ਨੇ ਉਹਨਾਂ ਦੀ ਗ੍ਰਿਫਤਾਰੀ। ਮੈਂ ਕੈਮਰਾਮੈਨ ਨੂੰ ਕਹੂੰਗਾ, ਇਹ ਕਿੱਥੋਂ ਗ੍ਰਿਫਤਾਰ ਕੀਤਾ ਜੀ ਤੁਹਾਨੂੰ?
ਫੁਆਰਾ ਚੌਕ ਤੋਂ।
ਜੀ, ਪਰ ਅੱਜ ਆਮ ਘਰ ਦੇ ਮੁੱਖ ਮੰਤਰੀ ਆਏ ਆ ਜੀ, ਤਾਂ ਪੁਲਿਸ ਪ੍ਰਸ਼ਾਸਨ ਜਿਹੜੀ ਵੈਨ ਭਜਾ ਕੇ ਲੈ ਗਿਆ।
ਜਿਹੜੇ ਟੀਚਰ ਨਾ ਰਾਤ ਦਾ ਉਹਨਾਂ ਨੂੰ ਡਿਟੇਨ ਕੀਤਾ ਹੋਇਆ ਘਰਾਂ 'ਚ, ਲੇਡੀ ਟੀਚਰਾਂ ਨੂੰ, ਤੇ ਕੱਲ ਕੱਲ ਸਾਰਾ ਦਿਨ ਸਕੂਲਾਂ 'ਚ ਵੀ ਡਿਟੇਨ ਕੀਤਾ ਹੋਇਆ।
ਕੁਛ ਕੁ ਹੁਣ ਵੀ ਗਏ ਆ।
ਹਾਂ, ਤੇ ਕਹਿੰਦੇ ਆ ਕਿ ਤੁਸੀਂ ਆਪਦਾ ਇੱਥੇ ਕੋਈ ਵਿਰੋਧ ਨਾ ਕਰੋ, ਤੁਹਾਡੀ ਮੀਟਿੰਗ ਕਰਾਵਾਂਗੇ, ਪਰ ਇੱਥੇ ਖੜਿਆ ਮੈਂ ਅੱਧਾ ਘੰਟਾ ਹੋ ਗਿਆ ਖੜੇ ਨੂੰ।
ਪੰਦਰਾਂ ਅਗਸਤ ਵਾਲੇ ਦਿਨ Faridkot ਦੇ ਵਿੱਚ ਆਮ ਘਰ ਦੇ ਮੁੱਖ ਮੰਤਰੀ ਪਹੁੰਚੇ ਐ। ਕਾਹਤੋਂ ਅੱਜ?
ਪਤਾ ਨਹੀਂ ਭਗਵੰਤ ਮਾਨ ਨੇ ਆਉਣਾ ਖਣੀ।
ਅੱਛਾ, ਆਹ ਲੋਕਾਂ ਦੀ ਬੋਲਬਾਣੀ ਸੁਣ ਲਓ, ਕਹਿੰਦੇ ਪਤਾ ਨਹੀਂ ਕੋਈ ਭਗਵੰਤ ਮਾਨ ਆਇਆ, ਆਮ ਘਰ ਦੇ ਮੁੱਖ ਮੰਤਰੀ ਆਏ ਆ। ਗੱਡੀਆਂ ਤੁਸੀਂ ਵੇਖ ਸਕਦੇ ਹੋ ਕਿਵੇਂ ਜਾਮ ਲੱਗਿਆ ਪਿਆ ਪਰੇ ਤੱਕ। ਕਿਵੇਂ ਜਾਓਗੇ ਅੱਡੇ 'ਚ?
ਇੱਥੇ ਇਹਨਾਂ ਤੇ ਚੜ ਜਾਂਗੇ ਦੂਜਿਆਂ ਤੇ।
ਇੱਥੇ ਕਿਤੇ ਆਟੋ ਲੈ ਕੇ ਤੇ ਘਰ ਨੂੰ ਹੀ ਜਾ ਵੜਨਾ ਬਸ।
ਬੱਸ ਥਾਂ ਖੜ ਗਈ,
ਅੱਡਾ ਇੱਥੋਂ ਦੋ ਕਿਲੋਮੀਟਰ ਪਿੱਛੇ ਆ, ਬੱਸ ਪਿੱਛੇ ਖੜ ਗਈ।
ਪਿੱਛੇ ਖੜ ਗਈ। ਹਾਂ,
ਦੇਸ਼ ਆ ਇਹ, ਆਜ਼ਾਦ ਦੇਸ਼ ਇਹਨੂੰ ਕਹਿੰਦੇ ਆ, ਕਿਉਂਕਿ ਇਹ ਲੋ- ਵੱਡੇ ਲੋਕਾਂ ਲਈ ਹੋਊਗਾ ਜ- ਆਜ਼ਾਦ। ਸਾਡੇ ਵਰਗੇ ਗਰੀਬ ਜਿਹੜੇ ਆ, ਜਿਨ੍ਹਾਂ ਨੇ ਅਸੀਂ ਵੇਖ ਲਓ ਡਿਊਟੀਆਂ ਤੇ ਚੱਲੇ ਆ, ਡਿਊਟੀਆਂ ਤੇ ਜਾਣ ਵੱਲੋਂ ਖੜੇ ਆ ਇੱਥੇ।
ਤੇ ਕਹਿੰਦੇ ਬਈ ਅੱਜ cm ਸਾਹਿਬ ਆਏ ਆ,
ਬੰਦ ਕਰਦੇ ਔਰ cm ਸਾਹਿਬ ਆਏ, ਪਿਛਲੇ ਘੋੜਾ ਚੌਕ 'ਚ ਬੰਦ ਕਰ ਲੈਂਦੇ, ਸੇਠੀ ਡੇਰੀ ਤੇ ਬੰਦ ਕਰ ਲੈਂਦੇ। ਇਹ ਕਿਹੜਾ ਵੀ ਇੱਕੋ ਹੀ ਰਾਹ ਹੈਗਾ ਵੀ ਇੱਥੋਂ ਕਾ cm ਨੂੰ ਕੋਈ ਖਤਰਾ?
cm ਸਾਹਿਬ ਦੇ ਆਉਣ ਦਾ ਕੋਈ ਫਾਇਦਾ ਹੋਇਆ ਇੱਥੇ ਹੈ?
ਕੋਈ ਫਾਇਦਾ ਨੁਕਸਾਨ ਹੀ ਆ ਸਾਨੂੰ ਤਾਂ ਆਹ ਖੜੇ ਸੀ ਵੇਟ ਕਰੀ ਜਾਂਦੇ ਆ।
ਅੱਛਾ, cm ਸਾਹਿਬ ਦਾ
ਸਾਨੂੰ ਸਵਾਹ ਫਾਇਦਾ ਹੋਇਆ, ਘਾਟਾ ਹੀ ਪਿਆ ਸਾਨੂੰ ਤਾਂ।
ਕਿਉਂ ਘਾਟਾ ਕੀ ਪੈ ਗਿਆ?
ਜਾਣ ਨਹੀਂ ਦਿੰਦੇ ਪਏ ਸਾਨੂੰ।
ਉਹ ਤਾਂ Faridkot ਵਾਸਤੇ, ਲੋਕਾਂ ਵਾਸਤੇ ਆਇਆ, ਤੁਸੀਂ ਉੱਥੇ ਗਏ।
ਲੋਕਾਂ ਦੇ ਵਾਸਤੇ ਆਇਆ ਉਹ।
ਤਾਂ ਇਹ ਜਿਹੜਾ ਰੋਡ ਆ ਇਹ ਲੋਕਾਂ ਵਾਸਤੇ ਬਣਿਆ, ਤਾਂ ਲੋਕ ਨਹੀਂ ਟੱਪਣਗੇ, ਹੋਰ ਕੌਣ ਟੱਪੂਗਾ?
ਉਹ ਆਪ ਹੀ ਟੱਪਣਗੇ cm ਸਾਹਿਬ।
ਕੌਣ ਟੱਪਣਗੇ? ਦੇ ਆਉਣ ਨਾਲ ਕੋਈ ਫਾਇਦਾ ਹੋਊ Faridkot ਨੂੰ?
ਅੱਜ ਤੱਕ ਨਹੀਂ ਹੋਇਆ, ਹੁਣ ਕਿਵੇਂ ਹੋ ਜਾਊਗਾ? ਤੁਹਾਡੇ ਸਾਹਮਣੇ ਹੀ ਆ, ਵੇਖ ਲਓ।
ਕਿਉਂ ਜਾਣ ਕਿਉਂ ਨਹੀਂ ਦਿੰਦੇ?
ਆਹ cm ਸਾਹਿਬ ਆਉਣ ਵਾਲੇ ਆ।
cm ਆਇਆ, ਲੈ ਤੁਸੀਂ ਮਿਲਣਾ ਸੀ ਯਾਰ cm ਨੂੰ, ਜੇ cm ਆਇਆ ਤੁਹਾਡਾ ਤਾਂ ਬਣਾਇਆ ਹੋਇਆ ਹੈ ਉਹ।
ਤਾਂ ਹੀ ਤਾਂ ਮਿਲ ਨਹੀਂ ਦਿੰਦੇ ਜੀ ਉਹ ਵੀ, ਤਾਂ ਹੀ ਤਾਂ ਮਿਲ ਨਹੀਂ ਦਿੰਦੇ ਉਹ।
ਸਤਿ ਸ਼੍ਰੀ ਅਕਾਲ, ਸਫ਼ਰ ਨਾਲ ਜੁੜੇ ਹੋ ਤੁਸੀਂ। ਅੱਜ ਪੰਦਰਾਂ ਅਗਸਤ ਹੈ ਤੇ ਪੰਦਰਾਂ ਅਗਸਤ ਵਾਲੇ ਦਿਨ Faridkot ਦੇ ਵਿੱਚ ਆਮ ਘਰ ਦੇ ਮੁੱਖ ਮੰਤਰੀ ਪਹੁੰਚੇ ਹੈ ਤੇ ਆਮ ਘਰ ਦੇ ਮੁੱਖ ਮੰਤਰੀ ਪਹੁੰਚਣ ਤੇ ਤੁਸੀਂ ਦੇਖ ਸਕਦੇ ਹੋ ਕਿੱਡਾ ਵੱਡਾ ਜਾਮ ਲੱਗ ਗਿਆ, ਕਿਉਂਕਿ ਆਮ ਘਰ ਦੇ ਮੁੱਖ ਮੰਤਰੀ ਆਏ ਹੈ। ਇਧਰਲੇ ਪਾਸੇ ਬੱਸਾਂ ਕੁਝ ਕੁ ਸਾਈਡ ਤੇ ਖੜੀਆਂ, ਪਿੱਛੇ ਦਿਖਾ ਦਿੰਨਾ ਆ ਬੇਬੇ ਤੁਰ ਕੇ ਆਈ ਜਾਂਦੀਆਂ, ਇਹਨਾਂ ਨਾਲ ਗੱਲਬਾਤ ਕਰ ਲੈਨੇ ਆ। ਬੇਬੇ ਸਤਿ ਸ਼੍ਰੀ ਅਕਾਲ। ਬੇਬੇ ਕਿੱਧਰੋਂ ਆਈ ਜਾਂਦੇ ਹੋ?
ਅਸੀਂ ਕੋਟਕਪੂਰੇ ਕਨੂੰ ਆਉਨੇ ਆ, ਰੇ ਅਸੀਂ ਤਾਂ ਦੇ ਪੇਕੀ ਜਾਂਦੇ ਮਿਲਣ।
ਕੋਟਕਪੂਰੇ ਤੋਂ ਕੋਟਕਪੂਰੇ ਕੰਨੀ ਆਉਣੇ ਆ। ਅੱਛਾ ਬੇਬੇ, ਇੰਨੀ ਵਾਰ ਤੁਸੀਂ ਕਿਵੇਂ ਜਾਓਗੇ ਤੁਰ ਕੇ?
ਅਸੀਂ ਆਟੋ ਲੈ ਲਾਂਗੇ ਫਿਰ।
ਅੱਛਾ ਬੇਬੇ, ਐਡਾ ਵੱਡਾ ਜਾਮ ਲੱਗਿਆ ਪਿਆ, ਕਹਿੰਦੇ ਆਮ ਘਰ ਦਾ ਮੁੱਖ ਮੰਤਰੀ ਆਇਆ, ਐਡਾ ਵੱਡਾ ਜਾਮ ਚਾਹੀਦਾ ਸੀ?
ਹੁਣ ਕੀ ਕਾ ਸਾਨੂੰ ਨਹੀਂ ਨਾ ਪਤਾ ਲੱਗਿਆ ਪਿੰਡਾਂ ਵਾਲਿਆਂ ਨੂੰ।
ਅਸੀਂ ਆਪਣੇ ਅੱਡੇ 'ਚ ਜਾਣਾ ਯਾਰ, ਅੱਡੇ 'ਚ।
ਹਾਂਜੀ, ਕਿਵੇਂ ਜਾਓਗੇ ਅੱਡੇ 'ਚ?
ਇੱਥੇ ਇਹਨਾਂ ਤੇ ਚੜ ਜਾਂਗੇ ਦੂਜਿਆਂ ਤੇ।
ਇੱਥੇ ਕਿਤੇ ਆਟੋ ਲੈ ਕੇ ਤੇ ਘਰ ਨੂੰ ਹੀ ਜਾ ਵੜਨਾ ਬਸ।
ਬੱਸ ਥਾਂ ਖੜ ਗਈ,
ਅੱਡਾ ਇੱਥੋਂ ਦੋ ਕਿਲੋਮੀਟਰ ਪਿੱਛੇ ਆ, ਬੱਸ ਪਿੱਛੇ ਖੜ ਗਈ।
ਪਿੱਛੇ ਖੜ ਗਈ। ਹਾਂ।
ਅੱਛਾ, ਉਹ ਵੇਖ ਲਓ ਬੱਸਾਂ ਪਿੱਛੇ ਖੜੀਆਂ, ਕਿਉਂਕਿ ਅੱਜ ਆਮ ਘਰ ਦੇ ਮੁੱਖ ਕਿਵੇਂ ਬਾਈ ਬਾਈ ਇਹ ਰਾਹ ਸਾਰੇ ਪਾਸੋਂ ਹੀ ਬੰਦ ਆ।
ਸਾਰੇ ਪਾਸੇ ਬੰਦ ਆ ਬਈ।
ਅੱਛਾ, ਆ ਇਹ ਬਈ ਬੰਦ ਕਾਹਤੋਂ ਅੱਜ?
ਪਤਾ ਨਹੀਂ ਭਗਵੰਤ ਮਾਨ ਨੇ ਆਉਣਾ ਖਾਣੀ।
ਅੱਛਾ, ਆਹ ਲੋਕਾਂ ਦੀ ਬੋਲਬਾਣੀ ਸੁਣ ਲਓ, ਕਹਿੰਦੇ ਪਤਾ ਨਹੀਂ ਕੋਈ ਭਗਵੰਤ ਮਾਨ ਆਇਆ, ਆਮ ਘਰ ਦੇ ਮੁੱਖ ਮੰਤਰੀ ਆਏ ਆ। ਗੱਡੀਆਂ ਤੁਸੀਂ ਵੇਖ ਸਕਦੇ ਹੋ ਕਿਵੇਂ ਜਾਮ ਲੱਗਿਆ ਪਿਆ, ਪਰੇ ਤੱਕ ਬੱਸਾਂ ਰੁਕੀਆਂ ਪਈਆਂ ਕਿਉਂਕਿ ਆਮ ਘਰ ਦੇ ਮੁੱਖ ਮੰਤਰੀ ਪਹੁੰਚੇ ਆ। ਬਾਈ, ਅੱਜ ਐਡਾ ਜਾਮ ਕਾਹਤੋਂ ਆ Faridkot 'ਚ?
ਇਹ ਮਾਨ ਸਾਹਿਬ ਆ ਰਹੇ ਆ ਜੀ, ਤਾਂ ਕਰਕੇ ਲਾਇਆ ਜੀ।
ਅੱਛਾ, ਤੇ ਭਾਈ ਮਾਨ ਸਾਹਿਬ ਤਾਂ ਕਹਿੰਦੇ ਸੀ ਸਾਡਾ ਸੀਐਮ ਆਵੇ, ਕਦੇ ਸਿਲੰਡਰ ਭਰਾਉਂਦਾ ਹੋਵੇ, ਇੰਨਾ ਰਸ਼ ਹੋਣਾ ਹੀ ਨਹੀਂ ਚਾਹੀਦਾ।
ਬਸ ਇਹੀ ਹੈ ਜੀ, ਆਮ ਆਦਮੀ।
ਹੈ ਅੱਛਾ ਬਾਈ, ਅੱਜ ਬੱਸ ਪਿੱਛੇ ਹੀ ਰੋਕ ਲਈ ਫਿਰ?
ਰਾਹ ਬੰਦ ਹੈ ਜੀ ਅੱਗੇ।
ਰਾਹ ਬੰਦ ਆ ਬਾਈ, ਰਾਹ ਕਾਹਤੋਂ ਬੰਦ ਆ?
ਉਹ ਪੰਦਰਾਂ ਅਗਸਤ ਦਾ ਕਰਕੇ।
ਪੰਦਰਾਂ ਅਗਸਤ ਦਾ ਕਰਕੇ, ਠੀਕ ਆ। ਅੱਜ ਮੈਂ ਦੱਸ ਦੇਵਾਂ ਪੰਦਰਾਂ ਅਗਸਤ ਹੈ ਤੇ ਪੰਦਰਾਂ ਅਗਸਤ ਵਾਲੇ ਦਿਨ ਮੁੱਖ ਮੰਤਰੀ ਸਾਹਿਬ ਆਏ ਆ। ਇਹ ਉਹੀ ਮੁੱਖ ਮੰਤਰੀ ਨੇ ਜਿਹੜੇ ਕਦੇ ਕਹਿੰਦੇ ਸੀ ਲੋਕ ਪਰੇਸ਼ਾਨ ਹੁੰਦੇ ਆ, ਆਮ ਲੋਕ ਪਰੇਸ਼ਾਨ ਹੁੰਦੇ ਆ। ਇੱਧਰਲੇ ਪਾਸੇ ਮੈਂ ਦਿਖਾਉਣਾ ਤੁਹਾਨੂੰ, ਆਓ ਮਾੜਾ ਜਿਹਾ। ਆਹ ਗੱਡੀਆਂ ਦੇਖੋ ਤੁਸੀਂ ਕਿਵੇਂ ਜਾਮ 'ਚ ਫਸੀਆਂ ਖੜੀਆਂ। ਫਸੀਆਂ ਇਸ ਕਰਕੇ ਆ ਕਿਉਂਕਿ ਅੱਜ ਇੱਕ ਆਮ ਘਰ ਦੇ ਮੁੱਖ ਮੰਤਰੀ ਆਏ ਆ। ਬਾਈ ਇੱਧਰਲੇ ਪਾਸੇ ਮੈਂ ਹੋਰ ਵੀ ਦਿਖਾ ਦਿੰਦਾ, ਅੱਗੇ ਲੈ ਚੱਲਦਾ ਤੁਹਾਨੂੰ, ਮੈਂ ਦਿਖਾਉਣਾ ਇਸ ਵਕਤ ਹਾਲਾਤ ਆ ਜਿਹੜੇ, ਪੂਰਾ ਐਂ ਜਾਮ ਲੱਗਿਆ ਹੋਇਆ। ਬਾਈ ਕਿੰਨਾ ਟਾਈਮ ਹੋ ਗਿਆ ਜਾਮ ਲੱਗੇ ਨੂੰ? ਕਿੰਨਾ ਟਾਈਮ ਹੋ ਗਿਆ ਜਾਮ ਲੱਗੇ ਨੂੰ?
ਵੀਰੇ ਹੋ ਗਿਆ ਅੱਧਾ ਘੰਟਾ ਹੋ ਚੱਲਿਆ।
ਅੱਛਾ ਠੀਕ ਆ, ਤਾਂ ਇ- ਇੱਧਰਲੇ ਪਾਸੇ ਲੈ ਚੱਲਦਾ। ਬਾਈ ਜਾਮ ਲੱਗੇ ਨੂੰ ਕਿੰਨਾ ਸਮਾਂ ਹੋ ਗਿਆ?
ਉਹ ਸਾਨੂੰ ਤਾਂ ਅੱਧੇ ਘੰਟੇ ਵਾਂਗੂ ਹੋ ਗਏ ਖੜੇ ਨੂੰ ਇੱਥੇ।
ਇਹ ਬਾਈ ਆਜ਼ਾਦ ਦੇਸ਼ ਆ, ਇਹ ਆਜ਼ਾਦ ਦੇਸ਼ ਆ, ਇਹ ਆਜ਼ਾਦ ਦੇਸ਼ ਆ, ਦੇਖ ਲਓ
ਅੱਧਾ ਘੰਟਾ ਹੋ ਗਿਆ। ਕਿਵੇਂ ਬਾਈ? ਤੇ ਸੀਐਮ ਸਾਹਿਬ ਤਾਂ ਕਹਿੰਦੇ ਸਾਡਾ ਅਸੀਂ ਆਮ ਘਰ ਦੇ ਆ, ਇਹ ਜਾਮ ਜੂਮ ਚਾਹੀਦੇ ਨਹੀਂ, ਉਹ ਤਾਂ ਕਹਿੰਦੇ।
ਬਾਈ ਆਜ਼ਾਦ ਦੇਸ਼ ਆ ਇਹ। ਆਜ਼ਾਦ ਦੇਸ਼ ਇਹਨੂੰ ਕਹਿੰਦੇ ਆ ਕਿਉਂਕਿ ਇਹ ਲੋ- ਵੱਡੇ ਲੋਕਾਂ ਲਈ ਹੋਊਗਾ ਜ- ਆਜ਼ਾਦ। ਸਾਡੇ ਵਰਗੇ ਗਰੀਬ ਜਿਹੜੇ ਆ, ਜਿਨ੍ਹਾਂ ਨੇ ਅਸੀਂ ਵੇਖ ਲਓ ਡਿਊਟੀਆਂ ਤੇ ਚੱਲੇ ਆ, ਡਿਊਟੀਆਂ ਤੇ ਜਾਣ ਵੱਲੋਂ ਖੜੇ ਆ ਇੱਥੇ ਤੇ ਦੇਖ ਲਓ ਆਹ ਹਾਲ ਆ।
ਅੱਛਾ, ਸੀ ਸੀਐਮ ਸਾਹਿਬ ਤਾਂ ਕਹਿੰਦੇ ਸੀ ਸਾਡਾ ਮੁੱਖ ਮੰਤਰੀ ਸਿਲੰਡਰ ਭਰਾਉਂਦਾ ਹੋਵੇ, ਸਾਰੇ ਲੋਕ ਵੇਖਣ, ਆਮ ਘਰ ਦੇ ਹੋਣ।
ਬਾਈ ਪੈਸੇ ਹੋਣਗੇ ਤਾਂ ਅਗਲਾ ਕੁਛ ਭਰਾਊਗਾ।
ਅੱਛਾ
ਅਸੀਂ ਜੇ ਕਮਾਵਾਂਗੇ ਨਾ ਤੇ ਸਾਡੇ ਘਰ ਕਿਵੇਂ ਚੱਲਣਗੇ?
ਜੀ, ਤਾਂ ਇਧਰਲੇ ਪਾਸਿਓਂ ਅ, ਬਾਈ ਅ, ਕਿ ਕਿੱਥੋਂ ਆਏ ਹੋ ਤੁਸੀਂ? ਕਿੰਨਾ ਟਾਈਮ ਹੋ ਗਿਆ ਜਾਮ 'ਚ ਖੜਿਆਂ ਨੂੰ?
ਦਸ ਮਿੰਟ ਹੋ ਗਏ ਬਈ, ਦਸ।
ਦਸ ਮਿੰਟ, ਉਹਨਾਂ ਨੂੰ ਅੱਧਾ ਘੰਟਾ ਹੋ ਗਿਆ। ਕਿੰਨਾ ਸਮਾਂ ਹੋ ਗਿਆ ਜੀ ਖੜਿਆਂ ਨੂੰ?
ਪੰਜ ਸੱਤ ਮਿੰਟ।
ਜੀ ਬਾਈ ਕਿੰਨਾ ਸਮਾਂ ਹੋ ਗਿਆ ਖੜਿਆਂ ਨੂੰ?
ਅੱਧਾ ਘੰਟਾ ਹੋ ਗਿਆ ਜੀ।
ਅੱਧਾ ਘੰਟਾ ਹੋ ਗਿਆ। ਤੇ ਤੁ- ਤੁਸੀਂ ਜਾਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਜਾਇਆ ਜਾਵੇ?
ਲੰਘਣ ਨਹੀਂ ਦਿੰਦੇ ਜੀ ਅੱਗੇ।
ਕਿਉਂ ਲੰਘਣ ਕਿਉਂ ਨਹੀਂ ਦਿੰਦੇ?
ਪਤਾ ਨਹੀਂ ਜੀ, ਇਹ ਤਾਂ ਹੁਣ
ਇਹ ਤਾਂ ਇਹ ਜਿਹੜਾ ਰੋਡ ਆ ਇਹ ਲੋਕਾਂ ਵਾਸਤੇ ਬਣਿਆ, ਤਾਂ ਲੋਕ ਨਹੀਂ ਟੱਪਣਗੇ ਹੋਰ ਕੌਣ ਟੱਪੂਗਾ?
ਉਹ ਆਪ ਹੀ ਟੱਪਣਗੇ CM ਸਾਹਿਬ।
ਕੌਣ ਟੱਪਣਗੇ? ਸੀਐਮ ਸਾਹਿਬ। ਸੀਐਮ ਸਾਹਿਬ ਤਾਂ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਆ, ਜਦੋਂ ਅਸੀਂ ਆਈਏ ਕਹਿੰਦੇ ਅ, ਸਾਨੂੰ ਤਾਂ ਲੋਕ ਭੱਜ ਭੱਜ ਕੇ ਮਿਲਦੇ ਆ, ਨਾ ਕੋਈ ਜਾਮ ਹੋਵੇ, ਨਾ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਵੇ।
ਆਮ ਘਰਾਂ ਦੇ ਤਾਂ ਤੁਹਾਡੇ ਸਾਹਮਣੇ ਖੜੇ ਸਾਰੇ ਆਮ।
ਸੀਐਮ ਸਾਹਿਬ ਦੇ ਆਉਣ ਦਾ ਕੋਈ ਫਾਇਦਾ ਹੋਇਆ ਇੱਥੇ?
ਕੋਈ ਫਾਇਦਾ ਨਹੀਂ, ਨੁਕਸਾਨ ਹੀ ਆ ਸਾਨੂੰ ਤਾਂ ਆਹ ਖੜੇ ਸੀ ਵੇਟ ਕਰੀ ਜਾਂਦੇ ਆ।
ਹੈ? ਅੱਛਾ ਸੀਐਮ ਸਾਹਿਬ ਦਾ ਜੀ। ਤਾਂ ਐਦੂ ਲੋਕਾਂ ਦਾ ਇਹ ਕਹਿਣਾ ਵੀ ਐਦੂ ਤਾਂ ਸੀਐਮ ਸਾਹਿਬ ਕਿਤੇ ਹੋਰ ਝੰਡਾ ਲਹਿਰਾ ਦਿੰਦੇ, ਇੱਥੇ ਨਾ ਆਉਂਦੇ, ਕਿਉਂਕਿ ਇਹ ਤਾਂ ਸ਼ਹਿਰ ਪਹਿਲਾਂ ਹੀ ਮੁਸ਼ਕਲਾਂ ਦੇ ਨਾਲ ਘਿਰਿਆ ਹੋਇਆ, ਖੱਜਲ ਖੁਆਰੀਆਂ ਪਹਿਲਾਂ ਇਹ ਸ਼ਹਿਰ ਦੇ ਕੋਲ ਪੱਲੇ ਐ। ਉਧਰਲੇ ਪਾਸੇ ਦੇਖ ਲਓ ਹਜੇ ਪੁਲ ਬਣੀ ਜਾਂਦਾ, ਇਧਰਲੇ ਪਾਸੇ ਜਿਹੜੇ ਵਿਚਾਰੇ ਖੜੇ ਆ ਇਹਨਾਂ ਨਾਲ ਗੱਲਬਾਤ। ਕਿੰਨਾ ਸਮਾਂ ਹੋ ਗਿਆ ਭੈਣੇ ਖੜਿਆਂ ਨੂੰ? ਘੰਟਾ ਹੋ ਗਿਆ। ਤੁਸੀਂ ਗਏ ਨਹੀਂ ਅੱਗੇ? ਕਿਉਂਕਿ ਇਹ ਰੋਡ ਤਾਂ ਲੋਕਾਂ ਵਾਸਤੇ ਬਣਿਆ, ਲੋਕਾਂ ਵਾਸਤੇ ਬਣਾਏ ਜਾਂਦੇ ਆ। ਜਾਮ ਕਿਉਂ ਆ ਐਡਾ, ਕੁਝ ਪਤਾ ਲੱਗਿਆ?
ਭਗਵੰਤ ਮਾਨ ਨੇ ਆਉਣਾ ਉੱਥੋਂ ਤਾਂ।
ਕਿਵੇਂ ਬੀਬੀ?
ਭਗਵੰਤ ਮਾਨ ਨੇ ਆਉਣਾ।
ਸੀਸਾ ਥੱਲੇ ਕਰਕੇ ਦੱਸੋ ਮਾੜਾ ਜਿਹਾ ਜੀ। ਤਾਂ ਚੱਲ ਕੋਈ ਗੱਲ ਨਹੀਂ ਬਾਈ।
ਯਾਰ, ਇੰਨਾ ਉਧਰੋਂ ਟ੍ਰੈਫਿਕ ਚੱਲ ਰਿਹਾ, ਇਧਰਲਾ ਟ੍ਰੈਫਿਕ ਕਿਉਂ ਬੰਦ ਆ?
ਅੱਛਾ,
ਸਾਹਮਣੇ ਦੇਖੋ, ਉਧਰੋਂ ਸਾਰਾ ਟ੍ਰੈਫਿਕ ਚੱਲ ਰਿਹਾ, ਬੱਸਾਂ ਚੱਲ ਰਹੀਆਂ, ਸਾਨੂੰ ਘੰਟਾ ਹੋ ਗਿਆ ਇੱਥੇ ਖੜਿਆਂ ਨੂੰ।
ਹੂੰ ਹੂੰ
ਇਹਦਾ ਕੀ, ਉਧਰਲਾ ਟ੍ਰੈਫਿਕ ਕਿਉਂ ਨਹੀਂ ਬੰਦ ਕਰਦੇ?
ਤੇ ਕਹਿੰਦੇ ਬਾਈ ਅੱਜ cm ਸਾਹਿਬ ਆਏ ਆ।
ਔਰ cm ਸਾਹਿਬ ਆਏ, ਪਿਛਲੇ ਘੋੜਾ ਚੌਂਕ 'ਚ ਬੰਦ ਕਰ ਲੈਂਦੇ, ਸੇਠੀ ਡੇਰੀ ਤੇ ਬੰਦ ਕਰ ਲੈਂਦੇ।
ਹੂੰ
ਇਹ ਕਿਹੜਾ ਵੀ ਇੱਕੋ ਹੀ ਰਾਹ ਹੈਗਾ ਵੀ ਇੱਥੋਂ ਕਾ cm ਨੂੰ ਕੋਈ ਖਤਰਾ
ਬਾਈ। cm ਸਾਹਿਬ, ਤੁਸੀਂ ਖਤਰੇ ਦੀ ਗੱਲ ਕੀਤੀ, cm ਸਾਹਿਬ ਤਾਂ ਕਹਿੰਦੇ ਸੀ ਲੋਕਾਂ 'ਚ ਆਏ ਤੁਰ ਕੇ ਹੀ ਫਿਰਾਂਗੇ, ਆਏ ਫਿਰਾਂਗੇ ਆਮ ਘਰਾਂ ਦੇ ਆ।
ਨਹੀਂ। ਨਹੀਂ ਨਹੀਂ, ਉਹ ਲੋਕਾਂ ਚ ਉਦੋਂ ਹੀ ਸੀ ਜਦੋਂ ਵੋਟਾਂ ਲੈਣੀਆਂ ਸੀ।
ਹੂੰ
ਜਦੋਂ ਵੋਟਾਂ ਲੈਣੀਆਂ ਉਦੋਂ ਖਾਸ ਬੰਦਾ ਬਣ ਗਿਆ। ਇਹ ਤੋਂ ਪਹਿਲਾਂ ਵੀ ਇੰਨੇ cm ਆਇਆ, ਇਹਦੇ ਇੱਕ ਰਸਤਾ ਕਦੇ ਬੰਦ ਹੀ ਨਹੀਂ ਕੀਤਾ।
ਹੂੰ ਹੂੰ
cm ਇੱਥੋਂ ਦਸ ਕਿਲੋਮੀਟਰ ਦੂਰ ਆ ਤੇ ਰਸਤਾ ਇੱਥੇ ਬੰਦ ਕਰਤਾ।
ਅੱਛਾ, cm ਦੇ ਆਉਣ ਨਾਲ ਕੋਈ ਫਾਇਦਾ ਹੋਊ Faridkot ਨੂੰ?
ਅੱਜ ਤੱਕ ਨਹੀਂ ਹੋਇਆ, ਹੁਣ ਕਿਵੇਂ ਹੋ ਜਾਊਗਾ? ਤੁਹਾਡੇ ਸਾਹਮਣੇ ਹੀ ਆ, ਵੇਖ ਲਓ।
ਅੱਛਾ, ਹੂੰ ਬਾਈ ਇਹ ਰੋਡ ਨੂੰ ਕਿਵੇਂ ਵੇਖਦੇ ਹੋ ਜਿਹੜਾ ਰੋਕਿਆ ਪਿਆ? ਕਿਉਂਕਿ ਇਹ ਲੋਕਾਂ ਵਾਸਤੇ ਤਾਂ ਰੋਡ ਬਣਾਏ ਆ, ਇਹ ਇਕੱਲੇ ਪੋਲੀਟੀਸ਼ੀਅਨਾਂ ਵਾਸਤੇ ਥੋੜੇ ਬਣਿਆ, ਰੋਡ ਬੰਦ ਹੋਇਆ।
ਇਹ ਇਕੱਲੇ ਪੁਲ ਇਹ ਇਕੱਲੇ ਪੋਲੀਟੀਸ਼ਨ ਆ, ਗੁਲਾਮੀ ਚੱਲ ਰਹੇ ਤੇ ਆਹ ਵੇਖ ਲਾ, ਆਹ ਰੋਡ ਪਹਿਲਾਂ ਜਦੋਂ cm ਨੇ ਇੱਧਰ ਆਉਣਾ ਸੀ ਆ ਬਣਾਉਣ ਲੱਗ ਪਏ, ਜਦੋਂ cm ਉੱਧਰਲਾ ਰੂਟ ਹੋ ਗਿਆ ਤੇ ਆਹ ਰੋਡ ਬੰਦ ਕਰਤੀ।
ਅੱਛਾ
ਉਹ ਅਗਲੇ ਪਾਸੇ ਪੁਲ ਤੇ ਵੇਖ ਲਓ, ਪਹਿਲਾਂ ਉਹ cm ਕਹਿੰਦੇ ਇੱਧਰ ਦੀ ਟੱਪਣਾ ਸੀ, ਇਹਨੂੰ ਬਣਾਉਣ ਲੱਗ ਪਏ। ਜਦੋਂ cm ਦਾ ਰੂਟ ਚੇਂਜ ਹੋਇਆ ਤੇ ਆਹ ਰੋਡ ਹੀ ਬੰਦ ਕਰਤੀ ਇਹਨਾਂ ਨੇ।
ਅੱਛਾ, ਠੀਕ ਹੈ। ਤਾਂ ਇਹ ਵੀ ਲੋਕਾਂ ਦਾ ਜਿਹੜਾ ਗੁੱਸਾ ਹੈ ਉਹ ਵੀ। ਬਾਈ ਕਿੰਨਾ ਟਾਈਮ ਹੋ ਗਿਆ ਖੜਿਆਂ ਨੂੰ?
ਇਹ ਪੰਦਰਾਂ ਵੀਹ ਮਿੰਟ ਹੋ ਗਏ ਜੀ।
ਅੱਛਾ, ਠੀਕ ਆ।
ਹਾਂਜੀ।
ਬਾਈ ਕਿੰਨਾ ਸਮਾਂ ਹੋ ਗਿਆ ਖੜਿਆਂ ਨੂੰ?
ਅੱਧਾ ਘੰਟਾ ਹੋ ਗਿਆ ਜੀ, ਅੱਧਾ ਘੰਟਾ।
ਅੱਧਾ ਘੰਟਾ ਹੋ ਗਿਆ। ਤੁਸੀਂ ਅੱਗੇ ਕਿਉਂ ਨਹੀਂ ਗਏ ਜਾਂ ਕਾਰਨ ਕੀ ਆ?
ਹਾਂ, ਜਾਣ ਹੀ ਜਾਣ ਹੀ ਨਹੀਂ ਦਿੰਦੇ ਜੀ।
ਕਿਉਂ ਜਾਣ ਕਿਉਂ ਨਹੀਂ ਦਿੰਦੇ?
ਆਹ cm ਸਾਹਿਬ ਆਉਣ ਵਾਲੇ ਆ।
cm ਆਇਆ, ਲੈ ਤੁਸੀਂ ਮਿਲਣਾ ਸੀ ਯਾਰ cm ਨੂੰ, ਜੇ cm ਆਇਆ ਤੁਹਾਡਾ ਤਾਂ ਬਣਾਇਆ ਹੋਇਆ ਉਹ ਹੈ।
ਤਾਂ ਹੀ ਤਾਂ ਮਿਲ ਨਹੀਂ ਦਿੰਦੇ ਜੀ ਉਹ ਜੀ। ਤਾਂ ਹੀ ਤਾਂ ਮਿਲ ਨਹੀਂ ਦਿੰਦੇ ਉਹ,
ਉਹ ਨਹੀਂ ਮਿਲ ਦਿੰਦੇ ਕਿ cm ਸਾਹਿਬ ਹੀ ਨਹੀਂ ਮਿਲਦੇ?
ਆਪ ਹੀ ਨਹੀਂ ਮਿਲਦੇ ਉਹ ਜੀ।
ਆਪ ਹੀ ਨਹੀਂ ਮਿਲਦੇ।
ਹਾਂਜੀ ਹਾਂਜੀ।
ਠੀਕ ਆ। ਤਾਂ ਬਾਈ cm ਸਾਹਿਬ ਤਾਂ ਕਹਿੰਦੇ ਹੁੰਦੇ ਸੀ ਸਾਡਾ ਮੁੱਖ ਮੰਤਰੀ ਸਿਲੰਡਰ ਭਰਾਉਂਦਾ ਹੋਵੇ, ਲੋਕ ਦੇਖਦੇ ਹੁਣ ਆਮ ਕਰਦੇ ਆ ਅਸੀਂ।
ਉਹ ਪਹਿਲਾਂ ਹੀ ਕਹਿੰਦੇ ਹੁੰਦੇ ਸੀ, ਬਾਅਦ ਚ ਬਸ ਬਦਲ ਜਾਂਦੇ ਸੀ।
ਅੱਛਾ, ਕੋਰਟ ਨੂੰ ਹੈ।
ਹਾਂ, ਇਹ ਨੁਕਸਾਨ ਹੀ ਹੋ ਗਿਆ ਜੀ, ਫਾਇਦਾ ਕਾਹਦਾ ਹੋਣਾ, ਨੁਕਸਾਨ ਹੀ ਹੋ ਗਿਆ ਜੀ।
ਅੱਛਾ, ਠੀਕ ਆ।
ਹਾਂਜੀ।
ਤਾਂ ਇਧਰਲੇ ਪਾਸੇ ਅੱਗੇ ਤੁਹਾਨੂੰ ਹੋਰ ਲੈ ਚਲਾਂ। ਬਾਈ ਕਿੰਨਾ ਟਾਈਮ ਹੋ ਗਿਆ
ਹੋ ਗਏ ਬਾਈ ਵੀਹ ਕੁ ਮਿੰਟ ਹੋ ਗਏ, ਵੀਹ ਕੁ ਮਿੰਟ।
ਹੈ? ਅੱਗੇ ਕਦੇ ਜਾਮ ਜੂਮ ਲੱਗਿਆ?
ਉਹ ਲੱਗੇ ਹੀ ਰਹਿੰਦੇ ਜੀ।
ਲੱਗਦੇ ਰਹਿੰਦਾ। ਠੀਕ ਆ। ਤਾਂ ਅੱਗੇ ਇਧਰਲੇ ਪਾਸੇ ਵੀ ਲੋਕ ਹੈ, ਜਿਹੜੇ ਪਾਸੇ ਨਿਗਾਹ ਮਾਰੋਗੇ ਲੋਕ ਹੀ ਲੋਕ ਹੈ, ਕਿਉਂਕਿ ਅੱਜ ਆਮ ਘਰ ਦੇ ਮੁੱਖ ਮੰਤਰੀ ਆਏ ਆ। ਬਾਈ cm ਸਾਹਿਬ ਦੇ ਆਉਣ ਦਾ ਕੋਈ
ਆ ਹੁਣ ਦੁੱਧ ਖਰਾਬ ਖੱਟਾ ਹੋਇਆ ਪਿਆ, ਇਹਨੂੰ ਭੈਣ ਚੋ ਕਿੱਥੇ ਪਾ ਕੇ ਆਈਏ?
cm ਸਾਹਿਬ ਦੇ ਆਉਣ ਦਾ ਤੁਹਾਨੂੰ ਕੀ ਫਾਇਦਾ ਹੋਇਆ?
ਸਾਨੂੰ ਸਵਾਹ ਫਾਇਦਾ ਹੋਇਆ, ਘਾਟਾ ਹੀ ਪਿਆ ਸਾਨੂੰ ਤਾਂ।
ਕਿਉਂ ਘਾਟਾ ਕੀ ਪੈ ਗਿਆ ਤੁਹਾਨੂੰ?
ਹੁਣ ਜਾਣ ਨਹੀਂ ਦਿੰਦੇ ਪਏ ਸਾਨੂੰ।
ਉਹ ਤਾਂ Faridkot ਵਾਸਤੇ ਲੋਕਾਂ ਵਾਸਤੇ ਆਇਆ, ਤੁਸੀਂ ਉੱਥੇ ਗਏ ਨਹੀਂ ਤੁਸੀਂ।
ਕਾਹਦੇ ਵਾਸਤੇ ਆਇਆ ਉਹ?
ਉਹ ਤਾਂ ਲੋਕਾਂ ਤੁਹਾਡੇ ਵਾਸਤੇ ਆਇਆ
ਉਹ ਅਸੀਂ ਭੈਣ ਦੁੱਧ ਪਾਈਏ ਕਿ ਆਪਦਾ ਹੁਣ ਉਹਦੇ ਮਗਰ ਮਗਰ ਜਾਈਏ?
ਹੈ। ਕੋਈ ਬਦਲਾਅ ਲੱਗਦਾ
ਦੱਸ, ਸਵਾਹ ਬਦਲਾ ਲੱਗਦਾ।
ਹੈ? ਉਹ ਉਹ ਤਾਂ ਕਹਿੰਦੇ ਸੀ ਇਨਕਲਾਬ ਲਿਆਂਦਾ ਸੀ, Faridkot ਦੇ ਲੋਕ ਖੁਸ਼ੀ ਬਹੁਤ ਆ ਤਾਂ ਹੀ ਆਏ ਆ।
ਕੁਛ ਨਹੀਂ ਲਿਆਂਦਾ, ਖੱਜਲ ਹੋਈ ਜਾਂਦੇ ਲੋਕੀ। ਖੱਜਲ ਤਾਂ ਨਾ ਕਰਨ, ਲੋਕਾਂ ਨੂੰ ਤਾਂ ਜਾ ਲੈਂਦੇ ਨੇ।
ਉਹ ਤਾਂ ਕਹਿੰਦੇ ਉਹ ਤਾਂ ਕਹਿੰਦੇ ਲੋਕ ਖੁਸ਼ ਬਹੁਤ ਆ ਤਾਂ ਆਏ ਆ।
ਕੋਈ ਖੁਸ਼ ਕੁਝ ਨਹੀਂ ਹੈ।
ਤੁਹਾਨੂੰ ਕਿੰਨੀ ਖੁਸ਼ੀ ਆ ਮਾਨ ਸਾਹਿਬ ਦੇ ਆਉਣ ਦੀ? ਜੀ ਤਾਂ ਇੱਧਰ ਅੱਗੇ ਲੈ ਜਾ। ਬਾਈ ਕਿੰਨਾ ਟਾਈਮ ਹੋ ਗਿਆ ਖੜਿਆਂ ਨੂੰ?
ਬਈ ਘੰਟਾ ਡੇਢ ਘੰਟਾ ਹੋ ਗਿਆ ਯਾਰ।
ਘੰਟਾ ਡੇਢ ਘੰਟਾ ਹੋ ਗਿਆ। ਗਏ ਕਿਉਂ ਨਹੀਂ ਤੁਸੀਂ?
ਜਾਣ ਹੀ ਨਹੀਂ ਦਿੰਦੇ ਯਾਰ ਅੱਗੇ ਉਹ।
ਕਿਉਂ ਜਾਣ ਕਿਉਂ ਨਹੀਂ ਦਿੰਦੇ?
ਪਤਾ ਨਹੀਂ ਕਿਉਂ, ਭਗਵੰਤ ਮਾਨ ਆਇਆ ਤਾਂ ਕਰਕੇ ਨਹੀਂ ਜਾਣ ਦਿੰਦੇ।
ਤੇ ਭਾਈ ਯਾਰ ਉਹ ਤਾਂ ਪੰਜਾਬ ਦੇ ਮੁੱਖ ਮੰਤਰੀ ਆ, ਉਹਨਾਂ ਨੂੰ ਮਿਲਣਾ ਸੀ ਤੁਸੀਂ ਜਾ ਕੇ।
ਕਿੱਥੇ ਮਿਲਣਾ ਯਾਰ, ਕੰਮਾਂ ਕਾਰਾਂ ਤੋਂ ਤਾਂ ਛੁੱਟੀ ਮਿਲਦੀ ਨਹੀਂ।
ਹੈ ਅੱਜ ਅੱਜ ਤਾਂ ਯਾਰ ਦੇਸ਼ ਆਜ਼ਾਦ ਹੋਇਆ ਸੀ, ਤੁਸੀਂ ਆਏ ਖੜੇ ਹੋ ਇੱਥੇ,
ਸਾਨੂੰ ਤਾਂ ਆਜ਼ਾਦ ਕਰਦੇ ਨਹੀਂ ਭਰਾਵਾ ਇੱਧਰੋਂ।
ਤੁਹਾਨੂੰ ਨਹੀਂ ਆਜ਼ਾਦ ਕਰਦੇ? ਠੀਕ, ਓਕੇ।
ਘੰਟਾ ਡੇਢ ਘੰਟਾ।
ਕੁਝ ਕੁ ਜਿਹੜੇ ਬੇਰੁਜ਼ਗਾਰ ਆ ਕਿ
ਯੂਨੀਅਨ ਮੁੜ ਬਹਾਲ।
ਅੱਜ ਤਾਂ ਆਮ ਘਰ ਦੇ ਮੁੱਖ ਮੰਤਰੀ ਆਏ ਆ ਜੀ। ਜੀ ਤਾਂ ਜਿਹੜੇ ਜਿਹੜੇ ਅ, ਅਧਿਆਪਕ ਨੇ ਉਹਨਾਂ ਦੀ ਗ੍ਰਿਫਤਾਰੀ, ਮੈਂ ਕੈਮਰਾਮੈਨ ਨੂੰ ਕਹੂੰਗਾ, ਇਹ ਕਿੱਥ- ਕਿ- ਕਿੱਥੋਂ ਗ੍ਰਿਫਤਾਰ ਕੀਤਾ ਜੀ ਤੁਹਾਨੂੰ?
ਫੁਆਰਾ ਚੌਕ ਤੋਂ।
ਜੀ, ਪਰ ਅੱਜ ਆਮ ਘਰ ਦੇ ਮੁੱਖ ਮੰਤਰੀ ਆਏ ਆ ਜੀ। ਤਾਂ ਪੁਲਿਸ ਪ੍ਰਸ਼ਾਸਨ ਜਿਹੜੀ ਵੈਨ ਭਜਾ ਕੇ ਲੈ ਗਿਆ। ਇਹ ਬੇਰੁਜ਼ਗਾਰ ਨੇ ਜਿਨ੍ਹਾਂ ਨਾਲ ਇਸ ਸਰਕਾਰ ਨੇ ਝੂਠੇ ਵਾਅਦੇ ਕੀਤੇ ਸੀ, ਲਾਰੇ ਕੀਤੇ ਸੀ। ਅੱਜ ਕਿਸਾਨਾਂ ਨੂੰ, ਅੱਜ ਇਹ ਬੇਰੁਜ਼ਗਾਰਾਂ ਨੂੰ ਇਸ ਤਰ੍ਹਾਂ ਗ੍ਰਿਫਤਾਰ ਕੀਤਾ ਜਾ ਰਿਹਾ, ਡਿਟੇਨ ਕੀਤਾ ਜਾ ਰਿਹਾ ਵੀ ਉਹ cm ਸਾਹਿਬ ਤੱਕ ਆਪਦੀ ਆਵਾਜ਼ ਨਾ ਪਹੁੰਚਾਉਣ। ਹੁਣ ਇਹ ਸਪਸ਼ਟ ਹੋ ਗਿਆ, ਇਹ ਜਿਹੜਾ ਲਾਂਘਾ ਲੋਕਾਂ ਦੀਆਂ ਗ੍ਰਿਫਤਾਰੀਆਂ ਕਰਨ ਵਾਸਤੇ, ਲੋਕਾਂ ਨੂੰ ਇੱਥੋਂ ਥਾਣੇ 'ਚ ਲੈ ਕੇ ਜਾਣ ਵਾਸਤੇ ਰੱਖਿਆ ਹੋਇਆ ਤੇ ਲੋਕ ਇੱਥੋਂ ਖੱਜਲ ਖੁਆਰ ਹੋ ਰਹੇ ਨੇ, ਕਿਉਂਕਿ ਇਹ ਸਿੱਧੇ ਦੇ ਸਿੱਧੇ ਤੌਰ ਤੇ ਇਹ ਜਿਹੜਾ ਰਾਹ ਤਾਂ ਇੱਥੇ ਜਿਹੜੇ ਹੋਰ ਵੀ ਨੇ ਉਹਨਾਂ ਨਾਲ ਵੀ ਮੈਂ ਗੱਲਬਾਤ ਕਰ ਲੈਣਾ। ਬਾਈ ਕਿੱਥੋਂ ਆ, ਕਿੰਨਾ ਟਾਈਮ ਹੋ ਗਿਆ ਖੜੇ ਨੂੰ?
ਇੱਥੇ ਲੋਕਲ ਹੀ। ਮੈਂ ਹੁਣੇ ਆਇਆ ਵੀਰੇ।
ਕੋਈ Faridkot ਦੇ Faridkot 'ਚ ਇੱਥੇ ਆਉਣ ਦਾ cm ਸਾਹਿਬ ਦਾ ਫਾਇਦਾ ਹੋਊ Faridkot ਨੂੰ?
ਪਤਾ ਨਹੀਂ ਯਾਰ, ਅਸੀਂ ਤਾਂ ਕੰਮ ਤੇ ਦਿਹਾੜੀ ਵਾਲੇ ਬੰਦੇ ਆ ਬਈ ਯਾਰ।
ਅੱਛਾ, ਠੀਕ ਹੈ। ਤਾਂ ਇਸ ਵਕਤ ਮੈਂ ਸਾਰੀ ਤਸਵੀਰ ਦਿਖਾ ਲਾਂ ਤੇ ਅਸੀਂ ਵੀ ਕੋਸ਼ਿਸ਼ ਕਰਦੇ ਹਾਂ। ਪਤਾ ਨਹੀਂ ਮਾਨ ਸਾਹਿਬ ਨੂੰ ਕਿਹੜੀ ਗੱਲ ਦਾ ਖਤਰਾ, ਹੁਣ ਪੱਤਰਕਾਰਾਂ ਦੀ ਵੀ ਅੱਗੇ ਜਿਹੜੀ ਜਾਣ ਦੀ ਇਜਾਜ਼ਤ ਨਹੀਂ ਇਹਨਾਂ ਕੋਲੇ, ਪੱਤਰਕਾਰਾਂ ਨੂੰ ਵੀ ਨਹੀਂ ਲੰਘਣ ਦਿੰਦੇ। ਪਤਾ ਨਹੀਂ ਕੀ ਕਾਰਨ ਹੈ, ਪਤਾ ਨਹੀਂ cm ਸਾਹਿਬ ਨੂੰ ਸਾਡੇ ਸਵਾਲਾਂ ਤੋਂ ਡਰ ਲੱਗਦਾ, ਪਤਾ ਨਹੀਂ ਆਮ ਲੋਕਾਂ ਨਾਲ ਕੀਤੇ ਹੋਏ ਝੂਠੇ ਵਾਅਦੇ ਦਾ ਡਰ ਲੱਗਦਾ, ਪਤਾ ਨਹੀਂ ਸ਼ਾਸਨ ਨੂੰ ਇਸ ਵਕਤ ਕਿਹੜੀ ਫਿਕਰ ਹੈ। ਕਿਤੇ ਨਾ ਕਿਤੇ ਉਹਨਾਂ ਨੂੰ ਇਹ ਲੱਗਦਾ ਵੀ ਖਨੀ ਜੇ ਇਹ ਪੱਤਰਕਾਰ ਅੱਗੇ ਆ ਗਏ, ਕਦੇ ਸਾਨੂੰ ਉਹ ਸਵਾਲ ਹੀ ਨਾ ਪੁੱਛ ਲੈਣ ਜਿਹੜੇ ਅਸੀਂ ਲੋਕਾਂ ਨਾਲ ਵਾਅਦੇ ਕੀਤੇ ਸੀ, ਕਦੇ ਉਹ ਗੱਲ ਨਾ ਪੁੱਛ ਲੈਣ ਜਿਹੜੀਆਂ ਅਸੀਂ ਲੋਕਾਂ ਨਾਲ ਬੇਤੜਾਕ ਗੱਲਾਂ ਕੀਤੀਆਂ, ਕਦੇ ਸਾਨੂੰ ਲੈਂਡ ਪੂਲਿੰਗ ਪਾਲਿਸੀ ਬਾਰੇ ਨਾ ਪੁੱਛ ਲੈਣ ਵੀ ਤੁਸੀਂ ਯੂ ਟਰਨ ਕਿਉਂ ਲੈ ਲਿਆ। ਕਿਤੇ ਨਾ ਕਿਤੇ ਮਾਨ ਸਰਕਾਰ ਹੁਣ ਪੱਤਰਕਾਰਾਂ ਤੋਂ ਵੀ ਡਰਨ ਲੱਗ ਪਈ ਆ। ਇੱਧਰ ਇੱਕ ਕਿਵੇਂ ਬਾਈ
ਫਰੀਡਮ ਫਾਈਟਰ ਦਾ ਬਾਈ, ਫਰੀਡਮ ਫਾਈਟਰ ਦਾ ਕਾਰਡ ਹੈ ਜੀ ਇਹ।
ਹਾਂਜੀ
ਸਾਨੂੰ ਸੱਦਾ ਪੱਤਰ ਦਿੱਤਾ ਡੀ ਸਾਹਿਬ ਵੱਲੋਂ ਤੇ ਹੁਣ ਪੰਜਾਬ ਪੁਲਿਸ ਵਾਲੇ ਨਾਕਾ ਲਾਈ ਬੈਠੇ, ਅੱਗੇ ਨਹੀਂ ਜਾਣ ਦਿੰਦੀ ਜੀ।
ਜੀ।
ਕਹਿੰਦੀ ਅਸੀਂ ਨਹੀਂ ਜਾਣ ਦੇਣਾ।
ਤਾਂ ਤੁਸੀਂ ਦੇਖ ਸਕਦੇ ਹੋ ਆਜ਼ਾਦੀ ਘੁਲਾਟੀਏ ਨੇ, ਤਾਂ ਉਸ ਨੂੰ ਲੈ ਕੇ ਜਿਹੜਾ ਹੈ ਕਹਿੰਦਾ ਇਹਨਾਂ ਸੱਦਾ ਪੱਤਰ ਹੈ, cm ਦਾ ਸੱਦਾ ਪੱਤਰ ਹੈ, ਤਾਂ ਫਿਰ ਵੀ ਇਹਨਾਂ ਨੂੰ ਜਿਹੜਾ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਇਹ ਸੱਦਾ ਪੱਤਰ ਤੁਹਾਨੂੰ ਉੱਥੋਂ ਆਇਆ?
ਹਾਂਜੀ ਹਾਂਜੀ ਹਾਂਜੀ, Faridkot ਤੋਂ ਆਇਆ ਜੀ। ਆਹ ਦੇਖੋ,
ਆ ਆ ਆ ਤੁਸੀਂ ਦੇਖੋ, ਆ ਦੇਖੋ, ਆ ਆ ਦੇਖੋ, ਆ ਆਜ਼ਾਦੀ ਘੁਲਾਟੀਏ ਦਾ I card ਹੈ ਬਾਈ। ਤੁਹਾਡਾ ਪਰਿਵਾਰ ਆਜ਼ਾਦੀ ਦੇ ਵਿੱਚ ਸ਼ਾਮਲ ਰਿਹਾ, ਪਰ ਅੱਜ ਤਾਂ ਮੈਨੂੰ ਲੱਗਦਾ ਤੁਹਾਨੂੰ ਵੀ ਆਜ਼ਾਦੀ ਨਹੀਂ, ਤੁਸੀਂ ਵੀ ਨਹੀਂ ਅੱਗੇ ਜਾ ਸਕਦੇ।
ਆਹ ਲਓ ਜੀ, ਆਹ ਲਓ ਜੀ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਕਾਨੂੰਨ ਦੀ ਉਲੰਘਣਾ ਹੋ ਰਹੀ, ਸਾਨੂੰ ਸੱਦ ਕੇ ਬੇਇੱਜ਼ਤੀ ਕਰ ਰਹੇ ਜੀ, ਸੱਦ ਕੇ ਬੇਇੱਜ਼ਤੀ ਹੋ ਰਹੀ ਹੈ, ਮਹਿਸੂਸ ਕਰ ਰਹੇ ਪੌਣਾ ਘੰਟਾ ਖੜੇ ਨੂੰ ਜੀ ਸਾਨੂੰ, ਤੇ ਕੋਈ ਵੀ ਬੰਦਾ ਅੱਗੇ ਨਹੀਂ ਇਜਾਜ਼ਤ ਦੇਣ ਲ- ਦੇਣ ਜਾਣ।
ਜੀ। ਤੁਹਾਨੂੰ ਸੱਦ ਕੇ ਬੇਇੱਜ਼ਤੀ ਹੋਈ ਆ ਜੀ ਯਾਰ। ਆ ਆ ਤੁਸੀਂ ਦੇਖੋ, ਜਿਹੜੇ ਹਲੇ ਆਜ਼ਾਦੀ ਘੁਲਾਟੀਏ ਸੀ ਉਹਨਾਂ ਨੂੰ ਵੀ ਰੋਕਿਆ ਗਿਆ। ਹੁਣ ਦੱਸੋ ਯਾਰ ਕਿਵੇਂ ਦੇਸ਼ ਆਜ਼ਾਦ ਹੈ?
ਦਿਖਾ ਦਿਓ ਜਿਹੜਾ ਇਹਨਾਂ ਨੂੰ ਸੱਦਾ ਪੱਤਰ ਆਇਆ ਸੀਗਾ, ਇਹ ਕਿਹਦੇ ਵੱਲੋਂ ਸੱਦਾ ਪੱਤਰ ਆਇਆ ਜੀ?
ਡੀਸੀ ਸਾਹਿਬ ਵੱਲੋਂ ਆਇਆ ਜੀ Faridkot.
ਡੀ ਸਾਹਿਬ ਕੋਲ।
ਆ ਸਰ, ਸਾਡਾ ਤਾਂ ਠੀਕ ਹੈ ਜੀ, ਮੈਂ ਪ੍ਰਸ਼ਾਸਨ ਨੂੰ ਸਵਾਲ ਪੁੱਛਦਾ ਵੀ ਸਾਡਾ ਤਾਂ ਠੀਕ ਹੈ ਜੀ, ਚਲੋ ਅਸੀਂ ਸਰਕਾਰਾਂ ਨੂੰ ਸਵਾਲ ਪੁੱਛਦੇ ਹਾਂ, ਸਾਨੂੰ ਤਾਂ ਨਾ ਲੰਘਣ ਦਿਓ, ਪਰ ਇਹ ਆਜ਼ਾਦੀ ਘਲਾਟੀਏ ਇਹਨਾਂ ਨੂੰ ਤਾਂ ਟੱਪਣ ਦੇ ਦਿਓ। ਮੈਂ ਇੰਚਾਰ ਇੰਚਾਰਜ ਸਾਹਿਬ, ਇਹ ਤਾਂ ਆਜ਼ਾਦੀ ਘਲਾਟੀਏ, ਇਹਨਾਂ ਨੂੰ ਤਾਂ ਟੱਪਣ ਦੇ ਦਿਓ ਜੀ।
ਬਾਈ ਜੀ, ਕਦੋਂ ਹੁਕਮ ਆ ਜਾਂਦਾ ਤਾਂ ਪੰਜ ਸੱਤ ਮਿੰਟ ਵਾਸਤੇ ਹੀ ਆ ਰੋਕਿਆ cm ਸਾਹਿਬ ਦੇ।
ਜੀ ਇਹ ਇਹ ਮੈਂ ਜਾਣ ਸਕਦਾ ਮੈਂ
ਬਾਈ, ਆਜ਼ਾਦੀ ਘਲਾਟੀਆਂ ਦਾ ਸੱਦਾ ਪੱਤਰ ਹੈ।
ਆ ਆ ਤੁਸੀਂ ਦੇਖ ਲਓ, ਇਹ ਤਾਂ ਹਾਲ ਹੈ, ਇਹ ਇਹ ਹਾਲ ਹੈ ਆਮ ਘਰਾਂ ਦਾ, ਇਹ ਹੈ ਪੰਜਾਬ ਦੇ ਮੁੱਖ ਮੰਤਰੀ ਦਾ ਹਾਲ। ਇੱਧਰਲੇ ਲੋਕ ਪਰੇਸ਼ਾਨ ਹੈ, ਲੋਕ ਭਾਈ ਭਾਈ ਲੋਕਾਂ ਦਾ ਇਸ ਸਰਕਾਰ ਨੂੰ ਕੋਈ ਫਿਰਕ ਨਹੀਂ, ਲੋਕੀ ਭਾਵੇਂ ਖੂਹ ਚ ਉਤਰ ਜਾਣ, ਲੋਕਾਂ ਦਾ ਕੋਈ ਫਿਕਰ ਨਹੀਂ, ਕਿਉਂਕਿ ਇਹ ਸਰਕਾਰ ਆਮ ਘਰਾਂ ਦੀ ਹੈ ਨਾ। ਬਹੁਤ ਵੱਡਾ ਜਾਮ ਲੱਗਿਆ ਹੋਇਆ, ਵੇਖ ਸਕਦੇ ਹੋ ਤੁਸੀਂ। ਇੱਧਰ ਕਰ ਬਾਈ ਜੀ, ਤੁਹਾਨੂੰ ਵੀ ਸੱਦਿਆ ਸੀ ਤੇ ਫਿਰ ਬਾਈ ਗਏ ਕਿਉਂ ਨਹੀਂ ਜੇ ਤੁਹਾਨੂੰ ਸੱਦਿਆ ਸੀ?
ਹਾਂਜੀ ਹਾਂਜੀ। ਇਹ ਬੰਦ ਕਰਦਾ, ਕਹਿੰਦਾ Faridkot ਜਾਣ ਵੜਨ ਨਹੀਂ ਦੇਣਾ ਕਿਸੇ ਨੂੰ।
ਕਿਉਂ Faridkot ਕਿਉਂ ਨਹੀਂ ਵੜਨ ਦੇਣਾ?
cm ਸਾਹਿਬ ਆਏ ਨੇ, ਇਸ ਕਰਕੇ ਵੜਨ ਨਹੀਂ ਦੇਣਾ ਕਿਸੇ ਨੂੰ।
ਯਾਰ cm ਸਾਹਿਬ ਲੋਕਾਂ ਦੇ, ਉਹ ਤਾਂ ਲੋਕਾਂ ਨੂੰ ਮਿਲਣ ਵਾਸਤੇ ਤਰਸਦੇ ਆ, ਉਹ ਤਾਂ ਕਹਿੰਦੇ ਸੀ।
ਹਾਂ, ਉਹ ਇੱਥੇ ਰੋਕ ਕੇ ਪੁੱਛ ਲੈਣਾ cm ਸਾਹਿਬ ਨੂੰ, ਰੋਕ ਲੈਂਦੇ ਆਪਾਂ, ਪੁੱਛ ਲੈਂਦੇ।
ਅੱਛਾ, ਉਹ ਤੁਹਾਨੂੰ ਵੀ ਸੱਦਿਆ ਸੀ ਬਾਈ? ਆ ਠੀਕ ਆ, ਤਾਂ ਲੋਕਾਂ ਨੂੰ ਜਿਹੜਿਆਂ ਨੂੰ ਸੱਦਿਆ ਸੀ ਉਹ ਉਹਨਾਂ ਨੂੰ ਪਹੁੰਚਣ ਨਹੀਂ ਦਿੱਤਾ। ਅੱਛਾ, ਆਹ ਆਹ ਬਾਈ ਵਿਚਾਰਾ ਬੈਗ ਲਾ
ਟੀਚਰ ਯੂਨੀਅਨ ਟੀਚਰ ਯੂਨੀਅਨ ਨੂੰ ਸੱਦਿਆ ਸੀਗਾ ਤੇ ਆਹ ਦੇਖੋ ਇੱਥੇ ਖੜੇ ਆ ਜੀ।
ਤੇ ਬਾਈ ਅੱਜ ਤਾਂ ਦੇਸ਼ ਆਜ਼ਾਦ ਹੋਇਆ ਸੀਗਾ।
ਇਹ ਨਹੀਂ, ਇਹ ਅੱਜ ਗੁਲਾਮ ਹੋਇਆ ਜੀ, ਗੁਲਾਮ ਹੋਇਆ ਅੱਜ।
ਹੈ ਗੁਲਾਮ ਬਾਈ, ਇਹ ਕਾਰਨ ਕੀ ਬਣ ਗਿਆ ਯਾਰ, ਜਾਣ ਕਿਉਂ ਨਹੀਂ ਦਿੰਦੇ?
ਹਾਂ, ਜਿਹੜੇ ਜਿਹੜੇ ਟੀਚਰ ਨਾ ਰਾਤ ਦਾ ਉਹਨਾਂ ਨੂੰ ਡਿਟੇਨ ਕੀਤਾ ਹੋਇਆ ਘਰਾਂ 'ਚ, ਲੇਡੀ ਟੀਚਰਾਂ ਨੂੰ, ਤੇ ਕੱਲ ਕੱਲ ਸਾਰਾ ਦਿਨ ਸਕੂਲਾਂ 'ਚ ਵੀ ਡਿਟੇਨ ਕੀਤਾ ਹੋਇਆ।
ਅੱਛਾ, ਕੁਛ ਕੁ ਹੁਣ ਵੀ ਗਏ ਆ,
ਹਾਂ, ਤੇ ਕਹਿੰਦੇ ਆ ਕਿ ਤੁਸੀਂ ਆਪਦਾ ਇੱਥੇ ਕੋਈ ਵਿਰੋਧ ਨਾ ਕਰੋ, ਤੁਹਾਡੀ ਮੀਟਿੰਗ ਕਰਾਵਾਂਗੇ, ਪਰ ਇੱਥੇ ਖੜਿਆ ਮੈਂ ਅੱਧਾ ਘੰਟਾ ਹੋ ਗਿਆ ਖੜੇ ਨੂੰ। ਆਹ ਦੇਖੋ, ਤੇ ਜਿਹੜੇ ਦੂਜੇ ਟੀਚਰ ਆ ਉਹ ਅਜੇ ਪਿੱਛੇ ਆ ਰਹੇ ਆ ਸਾਰੇ।
ਲੱਗਦਾ ਸੁਣਨਗੇ
ਨਾ ਨਾ ਨਾ, ਇਹਨਾਂ ਨੇ ਕੁਝ ਨਹੀਂ ਸੁਣਨਾ, ਕਿਸੇ ਦੀ ਗੱਲ ਕੋਈ ਨਹੀਂ ਸੁਣਨੀ।
ਬਾਈ? ਬਾਈ ਜਿਵੇਂ ਵੇਖੀਏ ਜਿਹੜਾ ਪ੍ਰਸ਼ਾਸਨ ਆ ਉਹ ਵੀ ਮਜਬੂਰ ਹੈ, ਕਿਉਂਕਿ ਇਹਨਾਂ ਨੂੰ ਜਿਵੇਂ ਹਦਾਇਤ ਆਈ ਜਾਂਦੀ ਹੈ ਉਵੇਂ ਹੀ ਕਰਦੇ ਆ।
ਜੇ ਮਜਬੂਰ ਆ ਤਾਂ ਫਿਰ ਲੋਕਾਂ ਨੂੰ ਤੰਗ ਕਿਉਂ ਕੀਤਾ, ਕਿਉਂ ਸੱਦਿਆ ਇੱਥੇ, ਦੱਸੋ ਫਿਰ।
ਹੂੰ ਬਾਈ ਇਹ ਤਾਂ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਪੁੱਤ ਆ, ਆ ਮੈਂ ਮੈਂ ਮਾਸਟਰ ਦਾ ਮੁੰਡਾ ਖੋ ਤਾਂ ਕਹਿੰਦੇ ਸੀ।
ਉਹ ਕੋਈ ਆਮ ਘਰਾਂ ਦੇ ਪੁੱਤ ਨਹੀਂ ਜੀ, ਕੋਈ ਨਹੀਂ ਕੋਈ। ਇਹ ਤਾਂ ਕਹਿੰਦੇ ਬਦਲਾਅ ਆਇਆ, ਮੈਂ ਤਾਂ ਨਾ ਇਹ ਹਨੇਰੀ ਕਿਹੜੀ ਬਦਲਾਅ ਆਇਆ ਇਹਨਾਂ ਦਾ, ਦੱਸੋ ਕਿਹੜਾ ਬਦਲਾਅ ਇਹ?
ਉਹ ਉਹ ਮਾਨ ਸਾਹਿਬ ਤਾਂ ਆਪਣੀਆਂ ਸਟੇਜਾਂ ਤੋਂ ਕਹਿੰਦੇ ਆ ਮੈਂ ਕਿਸਾਨਾਂ ਦਾ ਪੁੱਤ ਆ, ਮੈਂ ਮਾਸਟਰਾਂ ਦਾ ਪੁੱਤ ਆ। ਅੱਜ ਕਿਸਾਨ ਵੀ ਠਿੱਠ ਹੋਈ ਜਾਂਦੇ ਆ, ਆਹ ਮਾਸਟਰ ਤੁਸੀਂ ਖੜੇ ਆ।
ਆਹ ਦੇਖੋ, ਆਹ ਖੜੇ ਅਸੀਂ ਛੇ ਛੇ ਹਜ਼ਾਰ ਵਾਲੇ ਟੀਚਰ ਹੀ, ਜਿਹੜੇ ਪੱਕੇ ਨਹੀਂ ਕੀਤੇ, ਕੱਚੇ ਅਧਿਆਪਕ। ਆਹ ਦੇਖੋ, ਆਹ ਖੜੇ। ਇਹ ਕਹਿੰਦੇ ਅਸੀਂ ਪੱਕੇ ਕਰਤੇ ਸਾਰੇ ਟੀਚਰ, ਦੱਸੋ ਕਿੱਥੇ ਕੀਤੇ ਆ?
ਲੋਕਾਂ ਦੀ ਗੱਲ ਕਰਨ ਵਾਲੇ ਪੱਤਰਕਾਰਾਂ ਨੂੰ ਵੀ ਕਿਉਂ ਨਹੀਂ ਅੱਗੇ ਜਾਣ ਦਿੰਦੇ ਬਈ? ਇਹਦੇ 'ਚ ਕੀ ਕਾਰਨ ਹੈ? ਡਰ ਲੱਗਦਾ ਕੋਈ ਮਾਨ ਸਰਕਾਰ
ਇਹ ਇਹ ਇਹਨਾਂ ਨੂੰ ਡਰ ਪੈਦਾ ਹੋ ਗਿਆ ਹੁਣ, ਤੇ ਡੇਢ ਸਾਲ ਰਹਿ ਗਿਆ ਇਹਨਾਂ ਦਾ, ਤੇ ਦੇਖੋ ਹੁਣ ਬਦਲਾਅ ਵੀ ਬਹੁਤ ਵੱਡੇ ਪੱਧਰ ਤੇ ਚੱਲ ਰਿਹਾ ਆਪਣੇ ਪੰਜਾਬ 'ਚ, ਦੇਖੋ।
ਜੀ? ਤਾਂ ਆਹ ਜਿਹੜੀ ਬਦਲਾਅ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ, ਅੱਜ ਬਦਲਾਅ Faridkot ਦੇ ਵਿੱਚ ਚੀਕਾ ਮਾਰਦਾ ਹੈ, ਬਦਲਾਅ ਵੇਖ ਸਕਦੇ ਹੋ ਇੱਧਰਲੇ ਪਾਸੇ, ਕਿਉਂਕਿ cm ਸਾਹਿਬ ਆਏ ਨੇ, ਪੁਲਿਸ ਨੂੰ ਵੀ ਹਦਾਇਤਾਂ ਹੈ ਵੀ ਭਾਈ ਕਿਤੇ ਨਾ ਕਿਤੇ ਲਾਅ ਐਂਡ ਆਰਡਰ ਦੀ ਸਥਿਤੀ ਮੇਨਟੇਨ ਕਰਕੇ ਰੱਖਣੀ ਹੈ। ਪਰ ਉਹਦੇ ਨਾਲ ਵੇਖ ਲਓ ਤੁਸੀਂ ਕਿੰਨੇ ਲੋਕ ਆ ਜਿਹੜੇ ਉਹ ਠਿੱਠ ਪਰੇਸ਼ਾਨ ਹੋ ਰਹੇ ਆ। ਲੋਕਾਂ ਨੂੰ ਸੱਦੇ ਪੱਤਰ ਤਾਂ ਜ਼ਰੂਰ ਆਏ ਆ, ਪਰ ਪਹੁੰਚਣ ਨਹੀਂ ਦਿੱਤਾ ਗਿਆ।